ਆ ਆ ਗਏ ਤੇ ਅਸੀਂ ਦਿੱਲੀ ਜਵਾਨ ਹੁੰਦੀ ਵਿਆਹੁਣ ਆਉਨੇ ਆ ਤੇ ਆ ਵਿਆਹ ਕੇ ਲੈ ਚੱਲੇ ਆ, ਤੇ ਸਾਡੇ ਇਹ ਵੀ ਰੀਤ ਹੈ ਵੀ ਮਕਲਾਵਾ ਅਸੀਂ ਨਾਲ ਦਾ ਹੀ ਲੈਨੇ ਆ। ਇੱਕ ਚੈਨਲ ਨੇ ਦਿਖਾਇਆ ਵੀ ਇਹ ਤਾਂ ਖਾਲਿਸਤਾਨ ਮੂਵਮੈਂਟ ਹੈ, ਇੱਕ ਨੇ ਚਲਾਤਾ ਵੀ ਇਹ ਤਾਂ ਮੋਦੀ ਨੂੰ ਮਾਰਨ ਦੀਆਂ ਗੱਲਾਂ ਕਰਦੇ ਆ, ਫਲਾਨਾ ਢਿਮਕਾ, ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡੀ ਤੇ ਮੇਰੀ ਰੋਟੀ ਵੀ ਬੰਦ ਹੈ ਜੇ ਕਿਸਾਨ ਨਹੀਂ ਰਹੂਗਾ ਤਾਂ, ਇਹ ਯਾਦ ਰੱਖੀਏ ਆਪਾਂ। ਆ ਜਿਹੜੇ ਮਾਈਕ ਮੂਈਕ ਆਪਾਂ ਹੱਥ 'ਚ ਫੜੇ ਆ, ਕਿਸੇ ਕੰਮ ਦੇ ਨਹੀਂ ਰਹਿ ਜਾਣੇ। ਕੱਲ ਮੁੰਡੇ ਇੱਥੇ ਕਹੀ ਜਾਂਦੇ ਸੀ ਵੀ ਜੇ ਹਰਿਆਣਾ ਸਾਡੇ ਨਾਲ ਐਂ ਤੁਰੂਗਾ ਨਾ, ਅਸੀਂ ਆਪਦਾ ਪਾਣੀ ਵੀ ਦੇ ਦਾਂਗੇ ਯਾਰ ਇਹਨਾਂ ਨੂੰ। ਕੱਲ ਅਸੀਂ ਬੰਦੇ ਉੱਥੇ ਫੜੇ ਗਏ ਜਿਨ੍ਹਾਂ ਨੇ ਪਰਨੇ ਬੰਨੇ ਸੀਗੇ, ਖੱਟੇ ਪਰਨੇ ਸੀਗੇ, ਪਰ ਉਹ ਬੰਦੇ ਬਾਹਰ ਦੇ ਸੀਗੇ, ਭੱਜ ਗਏ ਉਹ। ਕੱਲ ਰਾਤ ਨੂੰ ਇੱਥੇ ਹੀ ਫੜੇ। ਜੇ ਕੋਈ ਸਾਨੂੰ ਇਹ ਕਹਿੰਦਾ ਵੀ ਤੁਸੀਂ ਬਾਇਸਡ ਹੋ, ਤੁਸੀਂ ਸਹੀ ਪੱਤਰਕਾਰੀ ਨਹੀਂ ਕਰ ਰਹੇ, ਸਾਨੂੰ ਇਹ ਕਹਾਉਣਾ ਮਨਜ਼ੂਰ ਹੈ, ਪਰ ਅਸੀਂ ਪੰਜਾਬ ਤੇ ਪੰਜਾਬ ਦੇ ਕਿਸਾਨ ਨਾਲ ਖੜਾਂਗੇ, ਕਿਉਂਕਿ ਇਹ ਗੱਲ ਸਾਡੀਆਂ ਆਪਦੀਆਂ ਵੱਟਾਂ ਦੀ ਹੈ ਤੇ ਅਸੀਂ ਆਪਦੀਆਂ ਵੱਟਾਂ ਤੇ ਬਗਾਨਾ ਪੈਰ ਧਰਨ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰਐਮਬੀ ਟੈਲੀਵਿਜ਼ਨ, ਮੈਂ ਰਤਨਦੀਪ ਸਿੰਘ ਧਾਲੀਵਾਲ। ਅਸੀਂ ਅੱਜ ਮੌਜੂਦ ਹਾਂ ਕੁੰਡਲੀ ਬਾਰਡਰ, ਪਹਿਲਾਂ ਅਸੀਂ ਟਿੱਕਰੀ ਬਾਰਡਰ ਮੌਜੂਦ ਸੀ। ਐਜੀਟੇਸ਼ਨ ਚੱਲ ਰਿਹਾ ਹੈਗਾ, ਲੰਬਾ ਐਜੀਟੇਸ਼ਨ ਪਹਿਲਾਂ ਤਿੰਨ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਪਰ ਜਿਹੜਾ ਇੱਥੇ ਮਾਹੌਲ ਬਣਿਆ ਹੈਗਾ, ਇਸ ਮਾਹੌਲ ਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਹੋਰ ਵੀ ਗੱਲਾਂ ਜਾਣਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ। ਮੱਕੜ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਰਤਨ ਜੀ, ਬਹੁਤ ਧੰਨਵਾਦ ਤੁਹਾਡਾ।
ਜੀ ਜੀ ਕਾਫੀ ਲੰਬਾ ਤੁਹਾਡਾ ਐਕਸਪੀਰੀਅੰਸ ਆ ਆਪਣੇ ਵਾਲੇ ਕਿੱਤੇ ਦੇ ਵਿੱਚ, ਇਦਾਂ ਦੇ ਅੰਦੋਲਨ ਤੁਸੀਂ ਪਹਿਲਾਂ ਵੀ ਦੇਖੇ ਹੋਣਗੇ, ਪਰ ਇਹ ਕੁਝ ਚੀਜ਼ ਵੱਖਰੀ ਆ, ਮੰਨਦੇ ਹੋ?
ਇਦਾਂ ਦਾ ਅੰਦੋਲਨ ਮੈਂ ਨਹੀਂ ਦੇਖਿਆ ਪਹਿਲਾਂ। ਇਹ ਅੰਦੋਲਨ ਮੇਰੇ ਖਿਆਲ ਨਾਲ ਪਿਛਲੀਆਂ ਕਈ ਪੀੜ੍ਹੀਆਂ ਨੇ ਨਹੀਂ ਦੇਖਿਆ ਹੋਣਾ। ਔਰ ਜੋ ਮਾਹੌਲ ਬਣਿਆ, ਜਿਸ ਤਰ੍ਹਾਂ ਬੈਰੀਗੇਟ ਤੋੜੇ, ਜੋ ਜੋ ਨੌਜਵਾਨਾਂ ਨੇ ਮੂਹਰੇ ਲੱਗ ਕੇ, ਤੁਸੀਂ ਇੱਕ ਗੱਲ ਨੂੰ ਦੇਖੋ, ਬੜਾ ਵਧੀਆ ਮੈਨੂੰ ਲੱਗਿਆ, ਹੁਣੇ ਇੱਕ ਨੌਜਵਾਨ ਨਾਲ ਮੈਂ ਗੱਲ ਕਰ ਰਿਹਾ ਸੀਗਾ ਵੀ ਜਦੋਂ ਉੱਥੋਂ ਤੁਰੇ ਆ, ਜਿਵੇਂ ਫੌਜਾਂ ਦੀ ਲਾਮਬੰਦੀ ਹੁੰਦੀ ਸੀ ਨਾ, ਬਾਬੇ ਬਘੇਲ ਸਿੰਘ ਹੋਣੇ ਜਦੋਂ ਕਹਿੰਦੇ ਦਿੱਲੀ ਆਏ ਤੇ ਜਦੋਂ ਕਬਜ਼ਾ ਕੀਤਾ, ਤਾਂ ਉਹ ਫੌਜ ਦੀ ਇੱਕ ਲਾਮਬੰਦੀ ਤੇ ਉਹਦੀ ਪਲੈਨਿੰਗ ਹੁੰਦੀ ਸੀ ਵੀ ਮੂਹਰੇ ਕਿਹਨੂੰ ਰੱਖਣਾ, ਘੋੜਿਆਂ ਨੂੰ ਕਿੱਥੇ ਰੱਖਣਾ, ਹਾਥੀ ਵਾਲਿਆਂ ਨੂੰ ਕਿੱਥੇ ਰੱਖਣਾ, ਤੇ ਫਿਰ ਜਿਹੜੇ ਵਨ ਟੂ ਵਨ ਲੜਦੇ ਆ, ਉਸ ਤਰੀਕੇ ਦੀ ਅਨਆਰਗੇਨਾਈਜ਼ਡ ਜ਼ਰੂਰ ਸੀਗੀ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੇ ਆਰਗੇਨਾਈਜ਼ ਕੀਤਾ ਤੇ ਉਹ ਪਲੈਨਿੰਗ ਹੋਈ, ਪਰ ਆਪਣੇ ਨੌਜਵਾਨ ਮੂਹਰੇ ਲੱਗੇ ਔਰ ਸਿਆਣੇ ਬੰਦੇ ਸੀਗੇ ਜਿਹੜੇ, ਉਹਨਾਂ ਦਾ ਸਾਥ ਨਾਲ ਸੀਗਾ, ਬੱਚੇ ਤੇ ਬੀਬੀਆਂ ਵੀ ਨਾਲ ਆਈਆਂ। ਤੁਸੀਂ ਦੇਖੋ ਪਿੱਛੇ ਲੰਗਰ ਜਿਹੜੇ ਬਣੀ ਜਾਂਦੇ ਆ ਬੀਬੀਆਂ, ਜੇ ਤੁਸੀਂ ਪਿੱਛੇ ਗੇੜਾ ਲਾ ਕੇ ਆਏ ਹੋ, ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦੂਰ ਜੇ ਜਾਓਗੇ ਤਾਂ ਵੱਡੇ ਤਵੇ ਜਿਹੜੇ ਤਵੀਆਂ ਹੁੰਦੀਆਂ ਉਹ ਲੈ ਕੇ ਆਏ ਆ, ਮਿੱਟੀ ਪੱਟ ਕੇ ਟੋਇਆ ਤੇ ਥੱਲੇ ਬਾਲਣ ਲਾ ਕੇ ਤੇ ਤਵੀਆਂ ਲੱਗੀਆਂ ਤੇ ਬੀਬੀਆਂ ਲੰਗਰ ਪਕਾਉਂਦੀਆਂ, ਵਿੱਚੇ ਸਾਰੇ ਲੰਗਰ ਤਿਆਰ ਹੋਈ ਜਾਂਦੇ ਆ। ਤਾਂ ਇਹ ਸਾਰੀ ਜਿਹੜੀ ਲਾਮਬੰਦੀ ਹੋਈ, ਨੌਜਵਾਨ ਉੱਥੋਂ ਜਦੋਂ ਤੁਰੇ, ਅੜੇ, ਬੈਰੀਗੇਟ ਤੋੜੇ ਔਰ ਇੱਥੋਂ ਤਾਈਂ ਪਹੁੰਚੇ, ਔਰ ਇੱਥੇ ਆ ਕੇ ਉਹਨਾਂ ਨੇ ਆਪਦੇ ਵੱਡਿਆਂ ਨੂੰ, ਜਥੇਬੰਦੀ ਦੇ ਜਿਹੜੇ ਚੀਫ ਨੇ, ਜਿਹੜੇ ਜਥੇਬੰਦੀਆਂ ਦੇ ਹੈੱਡ ਨੇ ਜਾਂ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਐਜੀਟੇਸ਼ਨ ਸਮਰਪਿਤ ਕਰਤਾ। ਤੁਸੀਂ ਦੇਖੋ ਨਾ ਕਿੰਨੀ ਖੂਬਸੂਰਤ ਗੱਲ ਹੈ ਇਹ ਕਿ ਜਦੋਂ ਲੜਨ ਦਾ ਟਾਈਮ ਆਇਆ, ਜਦੋਂ ਅੜਨ ਦਾ ਟਾਈਮ ਆਇਆ, ਜਦੋਂ ਰੇਤੇ ਦੇ ਭਰੇ ਭਰੇ ਟਰਾਲੇ, ਜਿਹੜੇ ਘੋੜੇ ਜਿਨ੍ਹਾਂ ਨੂੰ ਕਹਿ ਦਿੰਨੇ ਆ, ਉਹ ਖੜੇ ਕਰਤੇ ਵਿਚਾਲੇ ਔਰ ਉਹਨਾਂ ਨੇ ਧੂ ਧੂ ਕੇ ਪਾਸੇ ਕਰਤੇ ਨੌਜਵਾਨਾਂ ਨੇ। ਜਦੋਂ ਇੱਥੋਂ ਤਾਈਂ ਪਹੁੰਚੇ, ਫਿਰ ਜਦੋਂ ਇੱਥੇ ਆ ਕੇ ਕਿਲੇ ਕਿਲੇ ਦੇ ਬਾਹਰ ਐ ਜੰਗਾਂ ਐ ਹੁੰਦੀਆਂ ਸੀ ਨਾ, ਕਿਲਿਆਂ ਦੇ ਬਾਹਰ ਖੜ ਜਾਈਦਾ ਸੀ ਤੇ ਫਿਰ ਅਗਲੀ ਵਿਉਂਤਬੰਦੀ ਹੁੰਦੀ ਸੀ। ਤਾਂ ਫਿਰ ਆਪਣੇ ਜਿਹੜੇ ਸਿਆਣੇ ਬੰਦੇ ਸੀਗੇ, ਜਿਹੜੇ ਆਪਣੇ ਬਜ਼ੁਰਗ ਨੇ, ਜਿਹੜੇ ਆਪਾਂ ਨੂੰ ਸੇਧ ਦਿੰਦੇ ਆਏ ਆ, ਉਹਨਾਂ ਨੂੰ ਫਿਰ ਸਟੇਜ ਤੇ ਬਹਾਤਾ ਤੇ ਉਹਨਾਂ ਨੂੰ ਕਹਿਤਾ ਕਿ ਤੁਸੀਂ ਅਗਲੀ ਰਣਨੀਤੀ ਤਿਆਰ ਕਰ ਲਓ। ਜੇ ਤੁਸੀਂ ਕਹੋਗੇ ਇੱਥੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਇਸ ਬਾਰਡਰ ਦੇ ਉੱਤੇ ਜਾਂ ਬਾਕੀ ਬਾਰਡਰਾਂ ਤੇ ਜਿਹੜੇ ਬੈਠੇ ਆ, ਇਹ ਨਹੀਂ ਹੈ ਕਿ ਉਹ ਸਟਰੋਂਗ ਇੰਨੇ ਅੱਗੋਂ ਕਿ ਜਿਹੜਾ ਉੱਥੇ ਕੋਈ ਫੋਰਸ ਇੰਨੀ ਸਟਰੋਂਗ ਲੱਗੀ ਹੈ ਵੀ ਨੌਜਵਾਨ ਅੱਗੇ ਜਾ ਨਹੀਂ ਪਾ ਰਹੇ। ਉਹ ਇਹ ਹੈ ਵੀ ਇਹ ਡੈਲੀਬਰੇਟਲੀ ਆਪ ਬੈਠੇ ਆ ਇੱਥੇ। ਜੇ ਸਵੇਰੇ ਗਾਂਹ ਇਹਨਾਂ ਨੇ ਟੱਪਣਾ ਹੋਵੇ ਤੇ ਪੱਟ ਪੁੱਟ ਕੇ ਪਰਾਂ ਮਾਰਨਗੇ, ਇਹ ਮਿੰਟ ਦਸ ਲੱਗਣੇ ਆ। ਤੇ ਐਡੇ ਸਦਕੀ ਆ, ਤੁਸੀਂ ਇਹ ਦੇਖੋ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਇਹ ਪਾਉਂਦੇ ਸੀ, ਜਿਹਦੇ ਨਾਲ ਇਹ ਲੀਡਰਾਂ ਨੂੰ ਭਜਾਉਂਦੇ ਆਏ ਆ। ਦਰਅਸਲ ਹੁਣ ਤਾਈਂ ਆਪਾਂ ਰੈਲੀਆਂ ਕਵਰ ਕਰਨ, ਆਪਾਂ ਐਜੀਟੇਸ਼ਨ ਪੋਲੀਟੀਕਲ ਪਾਰਟੀਆਂ ਦੇ ਜਾਂਦੇ ਸੀ ਨਾ ਕਵਰ ਕਰਨ, ਉੱਥੇ ਜਾ ਕੇ ਦੇਖੀਦਾ ਸੀ, ਉਹ ਆਉਂਦੇ ਸੀਗੇ, ਉਹਨਾਂ ਦੇ ਨਾਲ ਜਿਹੜੀ ਜਿਹੜੀ ਪਾਰਟੀ ਦੇ ਬੰਦੇ ਉਸ ਰੰਗ ਦੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ, ਨੀਲੇ ਵਾਲੀਆਂ ਨੀਲੀਆਂ ਤੇ ਚਿੱਟੇ ਵਾਲੀਆਂ ਚਿੱਟੀਆਂ। ਤੇ ਉਦੋਂ ਬਾਅਦ ਹੇ ਹੋਲਾ ਰੱਲਾ ਪਾਇਆ ਆ, ਚਾਰ ਕ ਬੈਰੀਗੇਟਾਂ ਦੇ ਤਾਂ ਟੱਪ ਕੇ ਫੋਟੋ ਖਿਚਾਉਂਦੇ ਸੀਗੇ, ਉਧਰੋਂ ਪਾਣੀ ਦੀ ਬੁਛਾੜ ਵੱਜਦੀ ਸੀ, ਉਹਨਾਂ ਦਾ ਲੀਡਰ ਗ੍ਰਿਫਤਾਰ ਹੋ ਜਾਂਦਾ ਸੀ ਤੇ ਚੱਲ ਮੇਰੇ ਭਾਈ ਕੰਮ ਹੋ ਜਾਂਦਾ ਸੀ। ਇਹ ਸ਼ਾਇਦ ਸਰਕਾਰ ਨੂੰ ਲੱਗਿਆ ਐਤਕੀ ਵੀ ਉਹੀ ਕੰਮ ਹੋਊਗਾ ਵੀ ਇਹ ਕਿਤੇ ਅੰਦਰ ਅੰਦਰ ਕਰ ਦਿਆਂਗੇ, ਮੁੰਡੇ ਵਾਪਸ ਭੱਜ ਜਾਣਗੇ। ਉਹਨਾਂ ਨੇ ਨੱਕੇ ਮੋੜਨ ਵਾਲੇ ਪਿਓ ਦੇ ਪੁੱਤਾਂ ਨੇ ਚੱਕ ਕੇ ਜਿਹੜੀਆਂ ਵਾਟਰ ਕੈਨਨ ਵਾਲੀਆਂ ਧਾਰਾਂ ਸੀਗੀਆਂ, ਪੁੱਠੀਆਂ ਮੋੜ ਕੇ ਦਿੱਲੀ ਕੰਨੀ ਕਰਤੀਆਂ ਤੇ ਦੱਸਤਾ ਵੀ ਭਾਈ ਆ ਆ ਗਏ ਤੇ ਅਸੀਂ ਦਿੱਲੀ ਜਵਾਨ ਹੁੰਦੀ ਵਿਆਹੁਣ ਆਉਨੇ ਆ ਤੇ ਆ ਵਿਆਹ ਕੇ ਲੈ ਚੱਲੇ ਆ, ਤੇ ਸਾਡੇ ਇਹ ਵੀ ਰੀਤ ਹੈ ਵੀ ਮਕਲਾਵਾ ਅਸੀਂ ਨਾਲ ਦਾ ਹੀ ਲੈਨੇ ਆ ਤੇ ਮਕਲਾਵਾ ਇੱਥੋਂ ਲੈ ਕੇ ਜਾਣਾ ਐਤਕੀ।
ਜੇ ਆਪਾਂ ਗੱਲ ਕਰਦੇ ਹਾਂ ਸੇਂਧ ਦੀ, ਸੇਂਧਾਂ ਬੜੀਆਂ ਲੱਗਦੀਆਂ ਗਈਆਂ ਸੀ ਦੋ ਦਿਨਾਂ ਤੋਂ। ਟਿੱਕਰੀ ਬਾਰਡਰ ਸੀ, ਉੱਥੇ ਵੀ ਬੜੇ ਪੱਥਰ ਚੱਲ ਰਹੇ ਸੀ, ਪੱਥਰ ਕੋਈ ਮਾਰ ਜਾਂਦਾ ਸੀ ਬੰਦੇ ਦਾ ਪਤਾ ਨਹੀਂ ਲੱਗਦਾ ਸੀ। ਜਿਹੜੀ ਸੇਂਧ ਵਾਲਾ ਕੰਮ ਆ, ਆਗੂਆਂ ਤੱਕ ਵੀ ਪਹੁੰਚ ਹੋਣੀ ਚਾਲੂ ਹੋ ਗਈ ਆ, ਸਾਡੇ ਸੋਰਸਾਂ ਤੋਂ ਪਤਾ ਲੱਗਿਆਗਾ। ਤੁਹਾਨੂੰ ਕੀ ਲੱਗਦਾਗਾ ਵੀ ਜਿਹੜਾ ਇਹ ਮੋਰਚਾ ਗਾ, ਲੱਗੂਗੀ ਸੇਂਧ ਕਿ ਨੌਜਵਾਨ ਇਦਾਂ ਹੀ ਡਟੇ ਰਹਿਣਗੇ, ਬਜ਼ੁਰਗ ਡਟੇ ਰਹਿਣਗੇ?
ਰਤਨ, ਇਸ 'ਚ ਕੋਈ ਡਾਊਟ ਨਹੀਂ ਵੀ ਕਈ ਤਰ੍ਹਾਂ ਕਈ ਤਰ੍ਹਾਂ ਦੇ ਸੰਨ ਲੱਗਦੇ ਐ। ਸੰਨ ਤਾਂ ਜਿਹੜੀ ਸਰਕਾਰ ਹੈ ਉਹਨੇ ਲਾਉਣਾ ਹੀ ਹੈ, ਐਜੀਟੇਸ਼ਨ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਪਲੈਨਿੰਗ ਵੀ ਹੈ। ਜੇ ਇਧਰੋਂ ਪਲੈਨਿੰਗ ਹੈ ਤਾਂ ਉਹਨਾਂ ਦੀ ਵੀ ਪਲੈਨਿੰਗ ਹੁੰਦੀ ਹੈ। ਉਹ ਕਈ ਤਰ੍ਹਾਂ ਦੀ ਵਿਉਂਤਬੰਦੀ ਹੈ। ਇੱਕ ਤਾਂ ਮੀਡੀਆ ਨੂੰ ਵਰਤਿਆ ਜਾਊਗਾ ਇਸ ਪਲੈਨਿੰਗ ਦੇ ਵਿੱਚ ਕਿ ਐਜੀਟੇਸ਼ਨ ਬਦਨਾਮ ਕਿਵੇਂ ਕਰਨੀ ਹੈ। ਤੁਸੀਂ ਦੇਖੋ ਕਿ ਜੇ ਐਨ ਯੂ ਨੂੰ ਅਸੀਂ ਮੋਸਟ ਪ੍ਰੈਸਟੀਜੀਅਸ ਯੂਨੀਵਰਸਿਟੀ ਮੰਨਦੇ ਹਾਂ ਮੁਲਕ ਦੀ, ਜਿਹੜੇ ਐਡੇ ਬ੍ਰੇਨਸ ਪੈਦਾ ਕਰਕੇ ਦਿੰਦੀ ਹੈ, ਉਹਨੂੰ ਅਰਬਨ ਨਕਸਲਾਈਟ ਦੱਸਿਆ ਜਾਂਦਾ ਹੈ। ਅਸੀਂ ਬਿਹਾਰ ਦੇ ਲੋਕ ਜਦੋਂ ਉੱਠ ਖੜਦੇ ਉਹਨਾਂ ਨੂੰ ਉਦੋਂ ਉਹਨਾਂ ਨੂੰ ਇਸ ਸਰਕਾਰ ਵੱਲੋਂ ਨਕਸਲਾਈਟ ਦੱਸਿਆ ਜਾਂਦਾ ਹੈ।
ਜਦੋਂ ਜੇ ਐਂਡ ਕੇ ਦੇ ਲੋਕ ਪ੍ਰੋਟੈਸਟ ਕਰਦੇ ਆ ਕਸ਼ਮੀਰ ਦੇ, ਇੱਕ ਪਾਸੇ ਤਾਂ ਕਹਿੰਦੇ ਹੋ ਵੀ ਤੁਸੀਂ ਉਸੇ ਮੁਲਕ ਦੇ ਬਸ਼ਿੰਦੇ ਹੋ, ਜੰਮੂ ਕਸ਼ਮੀਰ ਸਾਡੇ ਤੋਂ ਵੱਖ ਨਹੀਂ ਹੈਗਾ, ਸਾਡੇ ਮੁਲਕ ਦਾ ਹੀ ਹਿੱਸਾ ਹੈ। ਦੂਜੇ ਪਾਸੇ ਉਹਨਾਂ ਨੂੰ ਡੱਕ ਕੇ ਵੀ ਰੱਖਦੇ ਹੋ ਤੇ ਅੱਤਵਾਦੀ ਵੀ ਦੱਸਦੇ ਹੋ। ਪੰਜਾਬ ਹਰਿਆਣਾ ਜਦੋਂ ਹੁਣ ਤੁਰਿਆ, ਕਿਸਾਨ ਤੁਰਿਆ। ਇਹ ਇਹ ਗੱਲ ਹਮੇਸ਼ਾ ਮੈਂ ਵੀ ਮੈਂ ਵਾਰ-ਵਾਰ ਇਹ ਰਿਪੋਰਟਿੰਗ 'ਚ ਵੀ ਦਰਜ ਕਰਦਾ ਵੀ ਇਹ ਕੋਈ ਪੰਜਾਬੀ ਨਹੀਂ ਤੁਰਿਆ, ਇਹ ਕੋਈ ਹਰਿਆਣਵੀ ਨਹੀਂ ਤੁਰਿਆ, ਇਹ ਕਿਸਾਨ ਤੁਰਿਆ, ਚਾਹੇ ਉਹ ਕਿਤੋਂ ਦਾ ਵੀ ਹੈ, ਔਰ ਕਿਸਾਨ ਦੇ ਨਾਲ ਹਰ ਵਰਗ ਤੁਰਿਆ। ਇਹ ਐਜੀਟੇਸ਼ਨ ਕੱਲੇ ਜ਼ਿਮੀਂਦਾਰ ਦਾ ਨਹੀਂ ਹੈ, ਇਹ ਹਰ ਵਰਗ ਦਾ ਹੈ। ਤੁਹਾਡੀ ਤੇ ਮੇਰੀ ਰੋਟੀ ਵੀ ਬੰਦ ਹੈ ਜੇ ਕਿਸਾਨ ਨਹੀਂ ਰਹੂਗਾ ਤਾਂ, ਇਹ ਯਾਦ ਰੱਖੀਏ ਆਪਾਂ। ਆ ਜਿਹੜੇ ਮਾਈਕ ਮੂਈਕ ਆਪਾਂ ਹੱਥ 'ਚ ਫੜੇ ਆ, ਕਿਸੇ ਕੰਮ ਦੇ ਨਹੀਂ ਰਹਿ ਜਾਣੇ। ਤਾਂ ਜਿਹੜਾ ਤੁਸੀਂ ਸੰਨ੍ਹ ਦੀ ਗੱਲ ਕਰ ਰਹੇ ਸੀ, ਪਹਿਲਾ ਹੈ ਕਿ ਮੀਡੀਆ ਨੂੰ ਵਰਤਿਆ ਜਾਂਦਾ। ਜਿਵੇਂ ਹੁਣ ਤੁਸੀਂ ਦੇਖਿਆ ਕਿ ਗੁੱਸਾ ਗੋਦੀ ਮੀਡੀਆ ਦੇ ਨਾਂ ਤੇ ਨੌਜਵਾਨਾਂ ਨੂੰ ਗੁੱਸਾ ਆ ਰਿਹਾ ਵੀ ਇਹ ਗਲਤ ਹੈ ਕਿ ਮੀਡੀਆ ਆ ਰਿਹਾ। ਹਾਲਾਂਕਿ ਮਾਫੀ ਮੰਗਣੀ ਪਈ ਆ, ਇਹ ਵੀ ਕਿਹਾ ਗਿਆ ਕਿ ਮੀਡੀਆ ਨੂੰ ਆਉਣ ਦਿਓ ਔਰ ਆਪਦੀ ਗੱਲ ਰੱਖੋ, ਉਹਨਾਂ ਨੂੰ ਭਜਾਓ ਨਾ। ਮੈਂ ਵੀ ਸਹਿਮਤ ਹਾਂ, ਅਸੀਂ ਵੀ ਮੀਡੀਆ ਵਾਲੇ ਹਾਂ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਇੱਥੋਂ ਬੇਇੱਜ਼ਤ ਕਰਕੇ ਭਜਾਇਆ ਜਾਵੇ, ਉਹ ਜੌਬ ਕਰਦੇ ਆ। ਪਰ ਸੰਨ੍ਹ ਲਾਉਂਦੀ ਹੈ ਸਰਕਾਰ, ਮੀਡੀਆ ਪਹਿਲੀ ਪਹਿਲਾ ਜਿਹੜਾ ਹਥਿਆਰ ਹੈ ਖਾਸ ਤੌਰ ਤੇ ਇਸ ਸਰਕਾਰ ਦਾ, ਉਹ ਮੀਡੀਆ ਹੈ। ਮੀਡੀਆ ਦੇ ਰਾਹੀਂ ਸੰਨ੍ਹ ਲੱਗਦਾ ਹੈ। ਦੂਸਰਾ ਹੁੰਦਾ ਕਿ ਬੌਧਿਕ ਤੌਰ ਤੇ ਸੰਨ੍ਹ ਕਿਵੇਂ ਲਾਣਾ ਹੈ, ਜਥੇਬੰਦੀਆਂ ਨੂੰ ਲੜਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਹੁਣ ਨਵੀਂ ਗੱਲ ਆਈ ਹੈ ਜਿਵੇਂ ਕਿ ਹਰਿਆਣਾ ਤੇ ਰਾਜਸਥਾਨ ਦੀਆਂ ਜਥੇਬੰਦੀਆਂ ਨਾਰਾਜ਼ ਨੇ, ਉਹ ਹੈ ਨਹੀਂ ਐਕਚੁਅਲੀ। ਦੇਖੋ, ਨਾਰਾਜ਼ਗੀ ਕਾਹਦੀ ਹੁੰਦੀ ਹੈ? ਆਪਦੀ ਗੱਲ ਰੱਖਣਾ ਤਾਂ ਨਹੀਂ ਨਾਰਾਜ਼ਗੀ, ਲੇਕਿਨ ਆਮ ਆਵਾਮ ਦੇ ਵਿੱਚ ਇਹ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪੰਜਾਬ ਵਾਲਿਆਂ ਨੇ ਤਾਂ ਕੱਲਾ ਆਪਦੀ ਜਥੇਬੰਦੀਆਂ ਤਿਆਰ ਕਰ ਲਈਆਂ, ਬਾਕੀਆਂ ਨੂੰ ਨਾਲ ਨਹੀਂ ਤੋਰਿਆ। ਤੇ ਪੰਜਾਬ ਵਾਲੇ ਕਿਹੜਾ ਅੜ ਕੇ ਬਹਿ ਗਏ ਵੀ ਨਹੀਂ, ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ। ਐਵੋਲਿਊਸ਼ਨ ਹੁੰਦੀ ਹੈ, ਸੰਘਰਸ਼ਾਂ ਦੀ ਐਵੋਲਿਊਸ਼ਨ ਹੈ। ਜੇ ਅੱਜ ਪੰਜਾਬ ਵਾਲਿਆਂ ਨੇ ਐਲਾਨ ਕੀਤਾ, ਕੱਲ੍ਹ ਨੂੰ ਉਹ ਦੁਬਾਰਾ ਮਿਲ ਕੇ ਦੂਜਾ ਐਲਾਨ ਕਰ ਦੇਣਗੇ। ਤਾਂ ਦੂਜੇ ਪਾਸੇ ਇਹ ਹੈ, ਪਹਿਲਾ ਮੀਡੀਆ, ਦੂਜਾ ਇਹ ਸੀ ਕਿ ਬੌਧਿਕ ਤੌਰ ਦੇ ਉੱਤੇ ਸਰਕਾਰ ਮਾਰਨ ਦੀ ਕੋਸ਼ਿਸ਼ ਕਰਦੀ ਹੈ ਕਿ ਜਥੇਬੰਦੀਆਂ ਨੂੰ ਪਾੜ ਦਿਓ। ਇਹ ਕਿੰਨੇ ਸਾਲਾਂ ਤੋਂ, ਜਦੋਂ ਤੋਂ ਪੰਜਾਬੀ ਸੂਬਾ ਬਣਿਆ, ਹਰਿਆਣੇ ਤੇ ਪੰਜਾਬ ਨੂੰ ਲੜਾਉਂਦੇ ਆਏ ਕਿ ਹਰਿਆਣਾ ਪੰਜਾਬ, ਹਰਿਆਣਾ ਪੰਜਾਬ ਲੜਾਈ ਕਰ ਦਿਓ, ਪਾੜ ਪਾ ਦਿਓ। ਫਿਰ ਇਹਨਾਂ ਨੇ ਪਾਣੀਆਂ ਦੇ ਨਾਂ ਤੇ, ਕੱਲ੍ਹ ਮੁੰਡੇ ਇੱਥੇ ਕਹੀ ਜਾਂਦੇ ਸੀ ਵੀ ਜੇ ਹਰਿਆਣਾ ਸਾਡੇ ਨਾਲ ਐਂ ਤੁਰੂਗਾ ਨਾ, ਅਸੀਂ ਆਪਦਾ ਪਾਣੀ ਵੀ ਦੇ ਦਾਂਗੇ ਯਾਰ ਇਹਨਾਂ ਨੂੰ, ਅਸੀਂ ਆਪ ਚਾਹੇ ਸੋਕੇ 'ਚ ਹੋ ਜਾਂਗੇ, ਅਸੀਂ ਪਾਣੀ ਵੀ ਦੇ ਦਿਆਂਗੇ ਜੇ ਐਂ ਪਿਆਰ ਕਰਾਂਗੇ ਤਾਂ। ਤਾਂ ਇਹ ਐਕਚੁਅਲ ਬਸ਼ਿੰਦਿਆਂ 'ਚ ਪਿਆਰ ਹੈ ਥੱਲੜੇ ਲੈਵਲ ਦੇ ਉੱਤੇ। ਸਰਕਾਰਾਂ ਪਾੜਦੀਆਂ, ਅੰਗਰੇਜ਼ ਦੇ ਗਏ ਸੀ, ਇਹਨਾਂ ਨੇ ਉਹੀ ਆਪਦੇ ਅੰਦਰ ਰੱਖ ਲਿਆ ਤੇ ਉਹ ਬਾਹਰ ਨਹੀਂ ਹੋਇਆ। ਤੀਜਾ ਜਿਹੜੀ ਤੁਸੀਂ ਕਹਿ ਰਹੇ ਹੋ, ਜਿਹੜਾ ਚੀਪ ਟੈਕਟਿਕ ਹੁੰਦਾ, ਉਹ ਹੁੰਦਾ ਕਿ ਦਸਤਾਰਾਂ ਬੰਨ੍ਹ, ਜੇ ਜਿਹੋ ਜਿਹੀ ਰੰਗਤ ਹੁੰਦੀ ਹੈ ਨਾ, ਉਹੋ ਜਿਹੇ ਬੰਦੇ ਵਾੜ ਦਿੰਦੇ ਵਿੱਚ। ਤਾਂ ਜੋ ਪਾਲਿਸੀ ਹੁੰਦੀ ਹੈ, ਉਸ ਪਾਲਿਸੀ ਦੇ ਅਗੇਂਸਟ ਉਹ ਬੰਦੇ ਜਾਂਦੇ ਆ। ਕਿ ਜਿਵੇਂ ਮੰਨ ਲਓ ਮੰਨ ਲਓ ਜੇ ਜਥੇਬੰਦੀਆਂ ਨੇ ਕਿਹਾ ਵੀ ਖਾਲਿਸਤਾਨ ਦਾ ਨਾਰਾ ਨਾ ਲਾਓ, ਹਾਲਾਂਕਿ ਉਹ ਵੱਖਰਾ ਵਿਸ਼ਾ ਵੀ ਖਾਲਿਸਤਾਨ ਦਾ ਨਾਰਾ ਲਾਉਣਾ ਕੋਈ ਗਲਤ ਨਹੀਂ ਹੈ, ਕਾਨੂੰਨਨ ਤੌਰ ਤੇ ਅਪਰਾਧ ਨਹੀਂ ਹੈ, ਲੇਕਿਨ ਜੇ ਜਥੇਬੰਦੀਆਂ ਦਾ ਫੈਸਲਾ ਹੈ, ਚਲੋ ਫੈਸਲੇ ਨੂੰ ਆਪਾਂ ਮੰਨਦੇ ਹਾਂ ਵੀ ਨਹੀਂ ਲਾਉਣਾ, ਤਾਂ ਫਿਰ ਜਦੋਂ ਗੱਲ ਸੁਣ ਲੈਂਦੀ ਤਾਂ ਫਿਰ ਬੰਦੇ ਪਾ ਦਿੱਤੇ ਜਾਂਦੇ ਜਿਹੜੇ ਜਾਣ ਕੇ ਉਹੀ ਕੰਮ ਕਰਦੇ ਆ ਜੋ ਨਹੀਂ ਕਰਨਾ ਹੁੰਦਾ। ਜਿਵੇਂ ਮੀਡੀਆ ਨੂੰ ਅੱਜ ਦੁਪਹਿਰੇ ਜਥੇਬੰਦੀਆਂ ਨੇ ਕਿਹਾ ਵੀ ਆਪਾਂ ਮੀਡੀਆ ਨੂੰ ਭਜਾਉਣਾ ਨਹੀਂ ਹੈ, ਪਰ ਥੋੜੀ ਦੇਰ ਬਾਅਦ ਉਹ ਰਿਪੀਟ ਹੋ ਗਿਆ, ਮੁੰਡਿਆਂ ਨੇ ਭਜਾਇਆ। ਤਾਂ ਜਦੋਂ ਜਥੇਬੰਦੀਆਂ ਕਹਿ ਰਹੀਆਂ, ਉਹ ਕੌਣ ਲੋਕ ਹੈ ਆਇਡੈਂਟੀਫਾਈ ਕਰਨੇ ਚਾਹੀਦੇ ਜਿਹੜੇ ਉਹ ਕੰਮ ਕਰ ਰਹੇ ਜਿਹੜਾ ਮਨਾ ਕਰ ਰਹੀਆਂ ਜਥੇਬੰਦੀਆਂ। ਤਾਂ ਹੁੰਦਾ ਕਿ ਉਹ ਸਾਡੇ ਵਿੱਚੋਂ ਹੀ ਬੰਦੇ ਪੈਦਾ ਕੀਤੇ ਜਾਂਦੇ ਆ। ਜਿਵੇਂ ਤੁਸੀਂ ਦੇਖੋ ਜਿਹੜਾ ਹਥਿਆਰਬੰਦ ਐਜੀਟੇਸ਼ਨ ਅੱਸੀ ਤੇ ਨੱਬੇ ਦੇ ਦਹਾਕੇ ਦਾ ਰਿਹਾ, ਖਾੜਕੂਆਂ ਦੇ ਵਿੱਚ ਉਹ ਬੰਦੇ ਸਰਕਾਰਾਂ ਨੇ ਪਾਤੇ ਜਿਨ੍ਹਾਂ ਨੇ ਲਹਿਰ ਨੂੰ ਬਦਨਾਮ ਕਰਤਾ, ਜਿਨ੍ਹਾਂ ਨੇ ਕੱਢ ਕੱਢ ਕੇ ਬਾਕੀ ਕੌਮਾਂ ਦੇ ਬੰਦੇ ਮਾਰਤੇ, ਜਿਨ੍ਹਾਂ ਨੇ ਲੁੱਟਣਾ ਖੋਹਣਾ ਸ਼ੁਰੂ ਕਰਤਾ, ਤੇ ਫਿਰ ਲੋਕਾਂ 'ਚ ਇੱਕ ਜਨਰਲ ਪਰਸੈਪਸ਼ਨ ਬਣ ਗਈ ਵੀ ਖਾੜਕੂ ਇਹੋ ਜਿਹੇ ਹੈ, ਜਦ ਕਿ ਜਿਹੜੇ ਅਸਲ ਬੰਦੇ ਸੀਗੇ ਉਹਨਾਂ ਨੇ ਕਦੇ ਕੋਈ ਇਹੋ ਜਿਹੀ ਗਲਤ ਕੰਮ ਨਹੀਂ ਕੀਤਾ ਸੀ, ਉਹ ਐਜੀਟੇਸ਼ਨ 'ਚ ਸੀਗੇ, ਉਹਨਾਂ ਦਾ ਟੀਚਾ ਕੁਝ ਹੋਰ ਸੀ। ਸਿਮਿਲਰਲੀ ਇੱਥੇ ਬੰਦੇ ਪਛਾਣਨੇ ਪੈਣਗੇ ਔਰ ਸਾਨੂੰ ਸਾਰਿਆਂ ਨੂੰ, ਮੁੰਡਿਆਂ ਨੂੰ ਮੈਂ ਖਾਸ ਤੌਰ ਤੇ ਕਹੂੰਗਾ ਕਿ ਤੁਸੀਂ ਅਵੇਅਰ ਰਹੋ, ਜਿਹੜਾ ਲਾਈ ਲੱਗ ਨਾ ਬਣੋ। ਇਹ ਨਹੀਂ ਹੈ ਵੀ ਇੱਕ ਨੇ ਨਾਰਾ ਕੋਈ ਚੱਕਤਾ ਤੇ ਮਗਰ ਤੁਸੀਂ ਦੱਬ ਦਿਓ ਕੰਮ ਨੂੰ। ਤੁਸੀਂ ਆਪਦਾ ਦਿਮਾਗ ਲਾ ਕੇ ਸੋਚੋ ਵੀ ਕਿਤੇ ਇਹ ਬੰਦਾ ਕੋਈ ਉਹ ਤਾਂ ਨਹੀਂ, ਉਹਨੂੰ ਪੁੱਛੋ, ਸਵਾਲ ਕਰੋ ਪਿਆਰ ਨਾਲ ਵੀ ਬਾਈ ਤੂੰ ਕਿੱਥੋਂ ਆਇਆ, ਮਾਰਨਾ ਕੁੱਟਣਾ ਨਹੀਂ ਹੈ ਕਿਸੇ ਨੂੰ। ਜੇ ਫੜੇ ਵੀ ਗਿਆ ਕੋਈ, ਕੱਲ ਅਸੀਂ ਬੰਦੇ ਉੱਥੇ ਫੜੇ ਗਏ ਜਿਨ੍ਹਾਂ ਨੇ ਪਰਨੇ ਬੰਨੇ ਸੀਗੇ, ਖੱਟੇ ਪਰਨੇ ਸੀਗੇ, ਪਰ ਉਹ ਬੰਦੇ ਬਾਹਰ ਦੇ ਸੀਗੇ, ਭੱਜ ਗਏ ਉਹ, ਕੱਲ ਰਾਤ ਨੂੰ ਇੱਥੇ ਹੀ ਫੜੇ। ਤਾਂ ਉਹ ਕੀ ਸੀਗਾ, ਮਾਰਨਾ ਕੁੱਟਣਾ, ਉਹਨੂੰ ਪਿਆਰ ਨਾਲ ਪੁੱਛੋ ਵੀ ਤੂੰ ਕੌਣ ਹੈ, ਕਿਹੜਾ ਪਿੰਡ ਹੈ ਤੇਰਾ। ਜਦੋਂ ਇਹ ਨਾਰਾ ਲਾਉਣ ਤੋਂ ਇਨਕਾਰ ਕੀਤਾ, ਜਥੇਬੰਦੀਆਂ ਨੇ ਮਨਾ ਕੀਤਾ, ਤਾਂ ਤੂੰ ਐਜੀਟੇਸ਼ਨ ਚ ਆਇਆ, ਤੂੰ ਕਿਉਂ ਇਸ ਤਰ੍ਹਾਂ ਕਰ ਰਿਹਾ? ਜਦੋਂ ਤੁਸੀਂ ਸਵਾਲ ਕਰੋਗੇ ਫਿਰ ਉਹ ਏਜੰਸੀਆਂ ਵਾਲੇ ਬੰਦੇ ਰਿਪੋਰਟ ਵੀ ਬੜੀ ਛੇਤੀ ਦਿੰਦੇ ਆ ਵੀ ਭਾਈ ਇਹ ਅਵੇਅਰ ਕੌਮ ਹੈ, ਇਹ ਅਵੇਅਰ ਕਿਸਾਨ ਹੈ। ਇਹ ਜਿਹਨੂੰ ਕਹਿ ਦਿੰਦੇ ਸੀ ਨਾ ਮੂੜ ਮੱਤ, ਜਿਵੇਂ ਕੱਲ ਇੱਕ ਜਿਵੇਂ ਬਰਖਾ ਦੱਤ ਨੇ ਦੀਪ ਸਿੱਧੂ ਦੀ ਇੰਟਰਵਿਊ ਕੀਤੀ ਤੇ ਉਹਨੂੰ ਕਹਿੰਦੀ ਕਿ ਤੁਸੀਂ ਅੰਗਰੇਜ਼ੀ ਵੀ ਬੋਲਦੇ ਹੋ ਕਿਸਾਨ, ਤਾਂ ਕਿੱਡੀ ਕਮਾਲ ਦੀ ਗੱਲ ਹੈ। ਕੱਲਾ ਕੱਲਾ ਬੱਚਾ ਸਾਡਾ, ਅਸੀਂ ਕੈਨੇਡਾ ਉੱਥੇ ਪਹੁੰਚ ਗਿਆ ਸਾਰਾ ਪੰਜਾਬ ਆਈਲਟਸਾਂ ਕਰ ਕਰਕੇ, ਅੰਗਰੇਜ਼ੀ ਦਾ ਅਸੀਂ ਬੈਂਡ ਦੱਸੋ ਕਿੰਨੇ ਲਿਆਉਣੇ ਆ ਤੁਸੀਂ, ਹੈਂ ਨੌ ਤੋਂ ਵੱਧ ਵੀ ਹੁੰਦੇ ਉਹ ਵੀ ਟਪਾ ਦਿੰਦੇ ਤਾਂ ਉੱਥੇ। ਤਾਂ ਇਹ ਕੀ ਗੱਲ ਹੋਈ, ਇਹ ਸਟੀਰੀਓਟਾਈਪਿੰਗ ਹੋ ਗਈ ਵੀ ਤੁਸੀਂ ਅੰਗਰੇਜ਼ੀ ਵੀ ਬੋਲਦੇ ਹੋ, ਮਤਲਬ ਇਹ ਕੀ ਗੱਲ ਹੋਈ? ਐਡੀ ਵੱਡੀ ਤੂੰ ਪੱਤਰਕਾਰ ਹੈ ਦੇਸ਼ ਦੀ ਤੇ ਤੂੰ ਇਹ ਕਹਿ ਰਹੀ ਆ ਵੀ ਜ਼ਿਮੀਂਦਾਰਾਂ ਦੇ ਪੁੱਤ ਅੰਗਰੇਜ਼ੀ ਵੀ ਬੋਲਦੇ ਆ। ਅਸੀਂ ਚੰਗੇ ਸਕੂਲਾਂ ਦੇ ਪੜ੍ਹੇ ਆ, ਅਸੀਂ ਅਸੀਂ ਸਾਰੇ ਐਜੂਕੇਟਡ ਆ। ਤੁਸੀਂ ਆ ਕੇ ਕੱਲਾ ਕੱਲਾ ਮੁੰਡਾ ਮੋਦੀ ਨੂੰ ਲਿਆ ਦੋ, ਡੈਮੋਕ੍ਰੇਸੀ ਸਮਝਾ ਦੂਗਾ ਉਹਨੂੰ ਕੀ ਹੁੰਦਾ। ਤੇ ਆ ਜਿਹੜੇ ਕਾਨੂੰਨ ਜਦੋਂ ਇੱਥੇ ਗਏ ਸੀਗੇ ਆਪਣੇ ਸਾਰੇ ਆਪਣੇ ਜਿਹੜੇ ਬਾਬੇ ਵੀ ਹੈ ਨਾ, ਇਹ ਜਿਹੜੇ ਆ ਕਿਸਾਨ ਪ੍ਰਧਾਨ ਨੇ ਆਪਣੇ, ਸਾਰੇ ਮਤਭੇਦ ਪਾਸੇ ਰੱਖੋ, ਇਹ ਬਹੁਤ ਸਿਆਣੇ ਨੇ।
ਔਰ ਇਸ ਵਾਰੀ ਇਹ ਐਕਚੁਅਲ 'ਚ ਬਹੁਤ ਵਧੀਆ ਰੋਲ ਪਲੇ ਕਰ ਰਹੇ ਆ। ਔਰ ਉੱਥੇ ਜਦੋਂ ਗਏ ਨਾ ਇਹ, ਜਦੋਂ ਪਹਿਲੀ ਮੀਟਿੰਗ ਲਈ ਸੱਦਿਆ, ਜਦੋਂ ਮਿਲੇ ਨਹੀਂ ਸੀ। ਆ ਪਿਛਲੀ ਮੀਟਿੰਗ 'ਚ ਤਾਂ ਮਿਨਿਸਟਰ ਮਿਲੇ, ਜਦੋਂ ਪਹਿਲੀ ਵਾਰੀ ਸੱਦਿਆ ਮਿਨਿਸਟਰ ਨਹੀਂ ਮਿਲੇ, ਉਹ ਬੈਠੇ। ਉਹਨਾਂ ਨੇ ਪੰਜਾਬੀ 'ਚ ਪਰਚੇ ਛਾਪ ਕੇ ਨਾ ਸਾਰੇ ਕਾਨੂੰਨਾਂ ਦੇ ਤੇ ਉਹ ਇਹਨਾਂ ਦੇ ਮੂਹਰੇ ਰੱਖਤੇ ਵੀ ਆ ਪਹਿਲਾਂ ਪੜ੍ਹ ਲਓ। ਤੇ ਰਾਜੇਵਾਲ ਸਾਹਿਬ ਨੇ ਉਹ ਐਂ ਚਲਾ ਕੇ ਮਾਰਿਆ, ਕਹਿੰਦੇ ਮੈਨੂੰ ਅੰਗਰੇਜ਼ੀ ਵੀ ਆਉਂਦੀ ਹੈ, ਮੈਂ ਪੜ੍ਹੇ ਹੋਏ ਆ, ਇਹ ਪੜ੍ਹ ਕੇ ਇੱਥੇ ਬੈਠਾ ਆ ਕੇ। ਇਹ ਕਾਨੂੰਨ ਅਸੀਂ ਬਣਾਉਨੇ ਆ, ਸਾਨੂੰ ਪੁੱਛ ਕੇ ਹੁਣ ਤਾਈਂ ਤੁਹਾਡੇ ਇਕਨੋਮਿਕ ਅਫੇਅਰਸ ਦੇ ਡਿਪਾਰਟਮੈਂਟ ਸਾਨੂੰ ਪੁੱਛ ਪੁੱਛ ਬਣਾਉਂਦੇ ਰਹੇ ਆ, ਤੇ ਤੁਸੀਂ ਇਸ ਭੁਲੇਖੇ 'ਚ ਨਾ ਰਹੋ ਵੀ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਅਸੀਂ ਆ ਜਿੰਨੇ ਮੁੰਡੇ ਆਪਣੇ ਨਾਲ ਖੜੇ ਆ ਕੱਲੇ ਕੱਲੇ ਨੂੰ ਤੁਸੀਂ ਤਾਂ ਜਦੋਂ ਇਹੋ ਜੀ ਮਾਨਸਿਕਤਾ ਨਾਲ ਤੁਸੀਂ ਸਾਡੇ ਨਾਲ ਡੀਲ ਕਰੋਗੇ ਕਿ ਤੁਸੀਂ ਇਹ ਸੋਚੋ ਵੀ ਪੰਜਾਬ ਦਾ ਨੌਜਵਾਨ ਇੱਕ ਬੇਸਿਕ ਅੰਗਰੇਜ਼, ਤਾਂ ਉਦੋਂ ਇਹ ਕਲੀਅਰ ਹੁੰਦਾ ਕਿ ਕੇਂਦਰ ਦੀ ਜਨਰਲ ਪਰਸੈਪਸ਼ਨ, ਇੱਕ ਨੈਰੇਟਿਵ ਤੁਹਾਡੇ ਪ੍ਰਤੀ ਕੀ ਹੈ।
ਜੀ, ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਰਾਜਨੀਤੀ ਦੀ, ਲੋਕ ਚਿੱਟੀਆਂ ਵਾਲਿਆਂ ਤੋਂ ਵੀ ਅੱਕ ਗਏ, ਨੀਲੀਆਂ ਪੱਗਾਂ ਵਾਲਿਆਂ ਤੋਂ ਵੀ ਅੱਕ ਗਏ, ਟੋਪੀ ਵਾਲਿਆਂ ਤੋਂ ਵੀ ਅੱਕ ਗਏ। ਇਹਦੇ ਵਿੱਚੋਂ ਕੋਈ ਰਾਜਨੀਤਿਕ ਬਦਲ ਨਿਕਲੂਗਾ, ਨਿਕਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾਗਾ? ਜਿਵੇਂ ਅੰਨਾ ਹਜ਼ਾਰੇ ਮੂਵਮੈਂਟ ਤੋਂ ਆਮ ਆਦਮੀ ਪਾਰਟੀ ਨਿਕਲਣੀ ਸੀ, ਹੋਣਾ ਚਾਹੀਦਾ ਕਿ ਉਹ ਚੀਜ਼ ਬੜੀ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ?
ਦੇਖੋ, ਇਹ ਤਾਂ ਆਮ ਲੋਕ ਡਿਸਾਈਡ ਕਰਨਗੇ ਕਿ ਇਹਦੇ ਚੋਂ, ਮੈਂ ਹਮੇਸ਼ਾ ਮੇਰਾ ਵੀ ਇਹ ਸਵਾਲ ਹੁੰਦਾ ਕਿ ਇਸ ਸੰਘਰਸ਼ ਚੋਂ ਜਿਹੜਾ ਸਿਆਸੀ ਬਦਲਾਅ ਦਾ ਕੋਈ ਉਭਾਰ ਹੈਗਾ ਕਿ ਨਹੀਂ ਹੈਗਾ। ਬਦਲ ਦੀ ਆਵਾਜ਼ ਤਾਂ ਆ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ। ਹਰੇਕ ਦੇ ਅੰਦਰ ਇੱਕ ਬਦਲ ਦੀ ਆਵਾਜ਼ ਹੈ। ਸਾਨੂੰ ਚੰਗੇ ਲੀਡਰਾਂ ਦੀ ਲੋੜ ਹੈ। ਅਸੀਂ ਉਸ ਉਹੀ ਜਿਹੜੇ ਕੜਮ ਪ੍ਰਧਾਨ ਹੈ ਉਹ ਰਿਪੀਟ ਕਰਦੇ ਆ ਰਹੇ ਇੰਨੇ ਸਾਲਾਂ ਤੋਂ। ਸਾਨੂੰ ਨੌਜਵਾਨ ਪੀੜ੍ਹੀ ਦੀ ਲੋੜ ਹੈ। ਪਾਰਟੀ ਕੋਈ ਵੀ ਹੋਵੇ, ਜੇ ਘੱਟੋ ਘੱਟ ਕੋਈ ਨਵੀਂ ਪਾਰਟੀ ਜਾਂ ਕੋਈ ਸੰਗਠਨ ਨਹੀਂ ਆਊਗਾ ਮੂਹਰੇ, ਤਾਂ ਐਟਲੀਸਟ ਇਹ ਇਹ ਸੰਘਰਸ਼ ਮੌਜੂਦਾ ਪਾਰਟੀਆਂ ਤੇ ਇਹ ਪ੍ਰੈਸ਼ਰ ਜ਼ਰੂਰ ਪਾਊਗਾ ਕਿ ਉਹ ਆਪਦੀ ਪਾਰਟੀ 'ਚ ਚੰਗੇ ਬੰਦਿਆਂ ਨੂੰ ਮੂਹਰੇ ਲਿਆਉਣ। ਜੇ ਨਵੀਂ ਪਾਰਟੀ ਨਹੀਂ ਆ ਸਕਦੀ ਤਾਂ ਘੱਟੋ ਘੱਟ ਸੇਮ ਪਾਰਟੀਆਂ 'ਚ ਪੁਰਾਣੇ ਬੰਦਿਆਂ ਨੂੰ ਹਟਾ ਕੇ ਨਵੇਂ ਬੰਦੇ ਤਾਂ ਮੂਹਰੇ ਲਿਆਓ ਨਾ। ਉਸ ਵਿਧਾਨ ਸਭਾ 'ਚ ਜਿੱਥੇ ਉਹੀ ਪੰਜ ਬੰਦੇ ਬੋਲਦੇ ਐ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਵਿਧਾਨ ਸਭਾ ਇੰਨੇ ਸਾਲ ਹੋ ਗਏ ਕਵਰ ਕਰਦੇ, ਤੁਸੀਂ ਸ਼ਾਇਦ ਵਿਧਾਨ ਸਭਾ ਕਵਰ ਕੀਤੀ ਕਿ ਨਹੀਂ, ਪਾਰਟੀਆਂ ਦਾ ਇੱਕ ਫਿਕਸਡ ਏਜੰਡਾ ਹੈ, ਜਿਹੜੇ ਦੋ ਤਿੰਨ ਲੀਡਰ ਨੇ ਉਹੀ ਬੋਲਣ ਦਿੱਤੇ ਜਾਂਦੇ ਆ। ਜਿਹੜਾ ਕੋਈ ਨਵਾਂ, ਮੈਨੂੰ ਇਹ ਦੱਸੋ, ਨਵਾਂ ਸ਼ਹਿਰ ਤੋਂ ਅੰਗਦ ਮੁੰਡਾ ਚੁਣ ਕੇ ਗਿਆ ਸੀਗਾ, ਕਿੰਨੇ ਵਾਰੀ ਵਿਧਾਨ ਸਭਾ 'ਚ ਬੋਲਦੇ ਦੇਖਿਆ ਤੁਸੀਂ? ਮੈਨੂੰ ਦੱਸੋ, ਦਵਿੰਦਰ ਘੁਬਾਇਆ ਕਿੰਨੇ ਵਾਰੀ ਵਿਧਾਨ ਸਭਾ 'ਚ ਬੋਲਿਆ? ਇੱਕ ਵੀ ਉਹਦੀ ਸਪੀਚ ਦਿਖਾਓ। ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਤੇ ਤੁਹਾਨੂੰ ਕਾਂਗਰਸ ਚੋਂ ਬਾਕੀ ਲੀਡਰ ਮਨਪ੍ਰੀਤ ਬਾਦਲ ਹੈ, ਅਕਾਲੀ ਦਲ ਚੋਂ ਸੁਖਬੀਰ ਬਾਦਲ, because ਹੁਣ ਸੁਖਬੀਰ ਬਾਦਲ ਰਹੇ ਨਹੀਂ, ਉਹ ਐਮਪੀ ਬਣ ਗਏ, ਤਾਂ ਆਮ ਆਦਮੀ ਪਾਰਟੀ ਚੋਂ ਹਰਪਾਲ ਚੀਮਾ ਨੇ, ਬਾਕੀ ਤਾਂ ਜਿਹੜੇ ਨਵੇਂ ਮੁੰਡੇ ਚੁਣ ਕੇ ਗਏ ਐ ਉਹ ਕੀ ਮਤਲਬ ਫੋੜੇ ਤੇ ਤੁਸੀਂ ਹਲਦੀ ਲਾਉਣ ਨੂੰ ਬਿਠਾਉਣੇ ਆ ਉੱਥੇ? ਉਹ ਕਾਹਦੇ ਵਾਸਤੇ ਗਏ ਆ ਉੱਥੇ? ਦਲਵੀਰ ਗੋਲਡੀ ਕਿਉਂ ਨਹੀਂ ਬੋਲਦਾ ਉੱਥੇ? ਇਹ ਕਿਉਂ ਨਹੀਂ ਸਵਾਲ ਕਿਉਂ ਨਹੀਂ ਹੁੰਦੇ? ਤਾਂ ਇਹ ਸਵਾਲ ਨੌਜਵਾਨਾਂ ਨੂੰ ਕਰਨੇ ਪੈਣਗੇ ਕਿ ਜੇ ਅਸੀਂ ਆਪਦਾ ਲੀਡਰ ਹਲਕੇ ਨੂੰ ਬੋਲਣਾ ਪਊਗਾ ਕਿ ਚੁਣ ਕੇ ਭੇਜਿਆ, ਤਾਂ ਸਾਨੂੰ ਇਹਦੀ ਨੁਮਾਇੰਦਗੀ ਚਾਹੀਦੀ ਆ ਉੱਥੇ। ਇਹ ਪਿੱਠੂ ਨਹੀਂ ਬਣਾਉਣੇ ਅਸੀਂ ਕਿ ਹੁੰਦਾ ਕੀ ਹੈ ਕਿ ਕੋਈ ਬਿੱਲ ਆ ਗਿਆ, ਹਾਂ ਪੱਖ ਦੀ ਹਾਂ ਹੈ, ਨਾ ਪੱਖ ਦੀ ਨਾ ਹੈ, ਉਹ ਕਹਿੰਦੇ ਹਾਂ ਦੀ ਹਾਂ ਹੈ ਜੀ, ਚਲੋ ਬਿੱਲ ਪਾਸ ਹੋ ਗਿਆ।
ਮ, ਅਸੀਂ ਤਾਂ ਯਾਰ ਇਹੀ ਸੁਣੀ ਜਾਂਦੇ ਆ। ਮੈਂ ਤਾਂ ਪਿਛਲੇ ਬਾਰਾਂ ਸਾਲਾਂ 'ਚ ਕਦੇ ਕਿਸੇ ਬਿੱਲ ਤੇ ਚੰਗੀ ਬਹਿਸ ਹੁੰਦੀ ਨਹੀਂ ਦੇਖੀ। ਇਹੀ ਕੇਂਦਰ ਨੇ ਕੀਤਾ ਵੀ ਕਰੋਨਾ ਦੀ ਮਹਾਮਾਰੀ ਦੇ ਵਿੱਚ ਚੱਲਦਿਆਂ ਚੱਕ ਕੇ ਲੈ ਆਉਂਦਾ। ਲੋਕ ਸਭਾ 'ਚ ਤਾਂ ਤੁਹਾਡੇ ਕੋਲੇ ਬਹੁਮਤ ਸੀਗਾ, ਰਾਜ ਸਭਾ 'ਚ ਕਿਵੇਂ ਪਾਸ ਕਰਾ ਗਏ ਤੁਸੀਂ? ਸਪੀਕਰ ਬੈਠਾ, ਕਿੰਨੀ ਯਾਰ ਡਿਕਟੇਟਰਸ਼ਿਪ ਹੈ ਕਿ ਉਹਨੇ ਕਹਿਤਾ ਹਾਂ ਪੱਖ ਦੀ ਹਾਂ, ਚਲੋ ਜੀ ਪਾਸ ਹੋ ਗਿਆ, ਲਾਗੂ ਹੋ ਜਾਣਾ, ਗਵਰਨਰ ਕੋਲੇ, ਰ- ਰਾਸ਼ਟਰਪਤੀ ਕੋਲੇ ਪਹੁੰਚ ਗਿਆ। ਜਿਹੜੇ ਆਪੋਜੀਸ਼ਨ ਵਾਲੇ ਉੱਥੇ ਐਮਪੀ ਸੀਗੇ, ਉਹਨਾਂ ਦਾ ਓਪੀਨੀਅਨ ਤਾਂ ਲਓ ਘੱਟੋ ਘੱਟ। ਤੇ ਜੇ ਤੁਸੀਂ ਐਂ ਹੀ ਕਰਨਾ ਤਾਂ ਫਿਰ ਕੋਈ ਵੀ ਲਾਅ ਬਣਾ ਦਿਓਗੇ ਸਵੇਰੇ ਤੁਸੀਂ। ਤਾਂ ਇਹ ਬਹੁਤ ਅ, ਜਿਹੜਾ ਕਹਿ ਲਓ ਕਿ ਦੇਖੋ ਪੋਲੀਟੀਕਲ ਉਭਾਰ ਹੋ ਸਕਦਾ ਹੈ ਔਰ ਇਹਦੇ ਚੋਂ ਅ, ਲੇਕਿਨ ਇਹ ਟੂ ਅਰਲੀ ਹੈ, ਬਟ ਸ਼ੁਰੂਆਤ ਇਹੋ ਜਿਹੇ ਐਜੀਟੇਸ਼ਨਾਂ ਤੋਂ ਹੀ ਹੁੰਦੀ ਹੈ।
ਜੀ ਜੀ ਆਪਾਂ ਇੱਕ ਗੱਲ ਹੋਰ ਇੱਥੇ ਕਰਦੇ ਹਾਂ, ਜਿਵੇਂ ਇਹ ਰੋਸ ਉੱਠਿਆਗਾ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ, ਤੁਹਾਨੂੰ ਲੱਗਦਾ ਇੱਥੋਂ ਤੱਕ ਗੱਲ ਸੀਮਿਤ ਰਹਿਣੀ ਚਾਹੀਦੀ ਹੈ ਕਿ ਸਵਾਮੀਨਾਥਨ ਦਾ ਜਾਂ ਹੋਰ ਜਿਹੜੀਆਂ ਮੰਗਾਂ ਗੀਆਂ ਕਿਸਾਨਾਂ ਦੀਆਂ ਜਾਂ ਸਟੇਟ ਦੀਆਂ, ਪੰਜਾਬ ਹਰਿਆਣੇ ਦੀਆਂ ਹੋਰ ਮੰਗਾਂ, ਉੱਥੋਂ ਤੱਕ ਵੀ ਜਾਣਾ ਚਾਹੀਦਾ?
ਤਿੰਨ ਕਾਲੇ ਕਾਨੂੰਨਾਂ ਤੱਕ ਨਹੀਂ ਹੈ ਬਿਜਲੀ ਸੋਧ ਐਕਟ ਵੀਹ ਸੌ ਵੀਹ ਵੀ ਇਹਦੇ ਚ ਕਿਸਾਨਾਂ ਦੀ ਡਿਮਾਂਡ ਹੈ ਵੀ ਉਹ ਵੀ ਰੱਦ ਕੀਤਾ ਜਾਵੇ।
ਜੀ।
ਪਰਾਲੀ ਨੂੰ ਲੈ ਕੇ ਕਾਨੂੰਨ ਲੈ ਕੇ ਆਏ ਆ, ਇੱਕ ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਲਾਇਆ ਗਿਆ, ਕਰੋੜ ਰੁਪਈਆ ਹਾਸਾ ਆਉਂਦਾ ਯਾਰ, ਕਰੋੜ ਰੁਪਈਏ ਦਾ ਜੁਰਮਾਨਾ, ਕਰੋੜ ਰੁਪਈਏ ਦਾ ਦੋ ਦੋ ਲੱਖ ਨੂੰ ਤਾਂ ਸਾਡੇ ਬੰਦੇ ਯਾਰ ਫਾਹਾ ਲੈ ਗਏ ਵਿਚਾਰੇ ਜਿਨ੍ਹਾਂ ਤੋਂ ਕਰਜ਼ਾ ਨਹੀਂ ਮੁੜਿਆ। ਫਿਰ ਤੁਸੀਂ ਵਿੱਚ ਹੁਣ ਸ਼ਬਦਾਂ ਦੀ ਹੇਰਫੇਰ ਕਰਨ ਲੱਗੇ ਕਾਨੂੰਨ 'ਚ, ਲੋਨ ਦੀ ਥਾਂ ਕ੍ਰੈਡਿਟ ਲਿਖਤਾ ਵੀ ਇਹਨਾਂ ਨੂੰ ਸਮਝ ਨਾ ਪਵੇ, ਤੁਸੀਂ ਫਸਾ ਲਿਆ ਸਾਨੂੰ। ਔਰ ਹੁਣ ਤੁਸੀਂ ਉਸੇ ਕਾਨੂੰਨ, ਦੂਜੀ ਗੱਲ ਸੀ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਅ, ਉਹ ਲਾਗੂ ਕਰਨ ਦੀ ਡਿਮਾਂਡ ਹੈ। ਐਮਐਸਪੀ ਨੂੰ ਲੈ ਕੇ ਅ, ਬੜੀ ਵੱਡੀ ਇਹ ਡਿਮਾਂਡ ਹੈ ਕਿ ਐਮਐਸਪੀ ਨਾ ਸਿਰਫ ਲਾ- ਇਹ ਨਹੀਂ ਹੈ ਕਿ ਐਮਐਸਪੀ ਕਾਨੂੰਨ ਬਣਾਓ, ਇਹ ਸ਼ੋਰਿਟੀ ਹੋਵੇ ਕਿ ਐਮਐਸਪੀ ਤੋਂ ਥੱਲੇ ਜੇ ਕੋਈ ਖਰੀਦਦਾ ਹੈ ਤਾਂ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਇਹ ਬੜਾ ਵੱਡਾ ਸਵਾਲ ਹੈ। ਜਿਵੇਂ ਪੰਜਾਬ ਦੀ ਸਰਕਾਰ ਕਾਨੂੰਨ ਲੈ ਕੇ ਆਈ, ਤਾਂ ਇਹ ਹੁਣ ਤੁਸੀਂ ਇਹ ਦੇਖੋ ਵੀ ਮੱਕੀ ਦੀ ਐਮਐਸਪੀ ਅਠਾਰਾਂ ਸੌ ਚਾਲੀ ਰੁਪਏ ਹੈ, ਗੜ੍ਹ ਸ਼ੰਕਰ 'ਚ ਮੱਕੀ ਸਾਢੇ ਛੇ ਸੌ ਨੂੰ ਵਿਕੀ ਜਾਂਦੀ ਹੈ, ਪੰਜ ਸੌ ਦਾ ਤਾਂ ਬੀ ਪੈ ਜਾਂਦਾ ਕਿੱਲੇ ਮਗਰ, ਤੇ ਡੇਢ ਸੌ ਰੁਪਈਆ ਤਿੰਨ ਮਹੀਨੇ ਉਹਨੇ ਮਿਹਨਤ ਕੀਤੀ ਜ਼ਿਮੀਂਦਾਰ ਨੇ, ਉਹ ਮਰਿਆ ਜਾ ਕੇ, ਉਹਨੇ ਪੈਟਰੋਲ ਬਾਲਿਆ, ਡੀਜ਼ਲ ਬਾਲਿਆ, ਉਹ ਕਦੇ ਗੱਡੇ ਵਿਚਾਰੇ ਆਪਦਾ ਹੱਕ ਦਾ ਫਿਰਦਾ, ਤੇ ਤੁਸੀਂ ਡੇਢ ਸੌ ਰੁਪਈਆ ਕੁਇੰਟਲ ਮਗਰ। ਤੇ ਬੇਬੀ ਕਾਰਨ ਰਿਲਾਇੰਸ ਦੇ ਉੱਥੇ ਉਹਦੇ ਤੇ ਕਿੰਨੇ ਦੀ ਮਿਲਦੀ ਹੈ? ਸਾਢੇ ਚਾਰ ਸੌ ਰੁਪਈਏ ਦਾ ਪੈਕਟ ਹੈ ਜਿਹੜਾ ਆਪਾਂ ਪਾਸਤਿਆਂ ਦੇ ਵਿੱਚ ਪਾ ਕੇ ਖਾਈ ਜਾਂਦੇ ਆ। ਉਹ ਜਿਹੜਾ ਪੀਜ਼ਿਆਂ ਦੇ ਉੱਤੇ, ਡੋਮੀਨੋਜ਼ ਦੇ ਪੀਜ਼ੇ ਤੇ ਐਡੀ ਕੁ ਲੱਗੀ ਪਈ ਹੁੰਦੀ ਹੈ, ਉਹ ਅੱਠ ਸੌ ਦਾ ਕੰਟਰੀ ਪੀਜ਼ਾ ਵੇਚਦੇ ਆ, ਉਹਦੇ ਉਹਦੇ ਤੇ ਚਾਰ ਲੱਗੀਆਂ ਹੁੰਦੀਆਂ, ਤੇ ਉਹ ਕੁਇੰਟਲ 'ਚ ਕਿੰਨੀ ਵਿਕੀ ਆ? ਛੇ ਸੌ ਰੁਪਈਏ ਦੀ। ਤੇ ਉੱਥੇ ਜਾ ਕੇ ਅੱਠ ਸੌ ਦਾ ਪੀਜ਼ਾ ਖਾਂਦੇ ਆ ਜਿਹੜਾ ਉਹ ਚਾਰ ਹੈ। ਤਾਂ ਜ਼ਿਮੀਂਦਾਰ ਕੀ ਕਰੂਗਾ? ਫਾਹਾ ਨਹੀਂ ਲਊਗਾ? ਤਾਂ ਤਾਂ ਇਹ ਇਹ ਬੜੇ ਕੁਐਸਚਨ ਨੇ। ਪੰਜਾਬ ਨੂੰ ਆਪਣੀਆਂ ਬਾਕੀ ਮੰਗਾਂ ਤੇ ਧਿਆਨ ਦੇਣਾ ਚਾਹੀਦਾ, ਲੇਕਿਨ ਇਸ ਐਜੀਟੇਸ਼ਨ ਨੂੰ ਨਿਰੋਲ ਕਿਸਾਨੀ ਤੇ ਹੀ ਸੀਮਤ ਰੱਖਣਾ ਚਾਹੀਦਾ ਹੈ। ਜਿੰਨਾ ਤੁਸੀਂ ਦਾਇਰਾ, ਠੀਕ ਹੈ, ਨੋ ਡਾਊਟ ਦੀਪ ਸਿੱਧੂ ਖੁਦ ਮੁਖਤਿਆਰੀ ਦੀ ਗੱਲ ਕਰਦਾ ਅ, ਜਾਂ ਬਾਕੀ ਅ, ਜਿਹੜੇ ਹੋਰ ਨੇ ਉਹ ਵੀ ਆਪਦੀਆਂ, ਲੇਕਿਨ ਜੇ ਤੁਸੀਂ ਕਿਸਾਨੀ ਨੂੰ ਲੈ ਕੇ ਐਜੀਟੇਸ਼ਨ ਕਰੇ, ਇਹਨੂੰ ਸਰ ਕਰ ਲਓ, ਇਹਨੂੰ ਜਿੱਤ ਲਓ, ਫਿਰ ਬਾਕੀ ਜਿਹੜੀਆਂ ਚੀਜ਼ਾਂ ਉਹਦੀ ਰੂਪਰੇਖਾ। ਲੇਕਿਨ ਆਹ ਪੰਜ ਕਾਨੂੰਨ, ਤਿੰਨ ਨਹੀਂ, ਤਿੰਨ ਜਿਹੜੇ ਉਹ ਹੈ ਏਪੀਐਮਸੀ ਦਾ ਜਾਂ ਐਸੈਂਸ਼ੀਅਲ ਕਮੋਡਿਟੀਜ਼ ਐਕਟ ਹੋ ਗਿਆ, ਬਿਜਲੀ ਸੋਧ ਬਿੱਲ ਹੋ ਗਿਆ ਜਿਹੜਾ ਪਰਾਲੀ ਵਾਲਾ ਲੈ ਕੇ ਆਏ ਆ, ਇਹ ਪੰਜੇ ਕਾਨੂੰਨ ਪਲੱਸ ਉਹਦੇ ਨਾਲ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ ਔਰ ਇੱਕ ਸੀਗਾ ਕਿ ਜਿਹੜੇ ਕਿਸਾਨਾਂ ਤੇ ਪਰਚੇ ਦਰਜ ਹੋਏ ਆ ਨਜਾਇਜ਼, ਉਹ ਪਰਚੇ ਕੈਂਸਲ ਕੀਤੇ ਜਾਣ, ਚਾਹੇ ਉਹ ਕਿਸੇ ਵੀ ਸਰਕਾਰ ਨੇ ਕੀਤੇ।
ਜੀ ਜੀ ਜਾਂਦੇ ਜਾਂਦੇ ਮੈਂ ਇੱਕ ਹੋਰ ਸਵਾਲ ਲੈਣਾ ਚਾਹੂੰਗਾ। ਅਦਾਰਿਆਂ ਦੇ ਵਿੱਚ ਆਪਾਂ ਲੋਕ ਕੰਮ ਕਰਦੇ ਆਂ, ਅਦਾਰੇ ਦੇ ਵਿੱਚ ਕੰਮ ਕਰਨਾ ਕਿੰਨਾ ਖਤਰਨਾਕ ਆ ਇਹ ਜਿਹੇ ਅੰਦੋਲਨਾਂ ਦੇ ਵਿੱਚ, ਜਿੱਥੇ ਖਾਸ ਕਰਕੇ ਆਪਾਂ ਗੱਲ ਕਰਦੇ ਹਾਂ ਨੈਸ਼ਨਲ ਮੀਡੀਆ ਦੀ, ਗੋਦੀ ਮੀਡੀਆ ਦੀ ਗੱਲ ਹੁੰਦੀ ਹੈ। ਇੱਥੇ ਅਸੀਂ ਇੱਕ ਕੁੜੀ ਨੂੰ ਦੇਖ ਰਹੇ ਸੀਗੇ, ਪੱਤਰਕਾਰ ਸੀ, ਸਾਡੀ ਹੀ ਭੈਣ ਸੀ, ਪਰ ਉਹਨੂੰ ਜਿਹੜੇ ਹਿਸਾਬ ਨਾਲ ਟੌਰਚਰ ਕਰਿਆ ਗਿਆ ਜਾਂ ਕਿਵੇਂ ਉਹ ਵਿਚਾਰੀ ਰੋਣ ਲੱਗੀ, ਵੀ ਇਹ ਚੀਜ਼ ਤੋਂ ਕਿਵੇਂ ਨਾ ਕਿਵੇਂ ਗੁਰਹੇਜ਼ ਤਾਂ ਹੋਣਾ ਹੀ ਚਾਹੀਦਾ।
ਦੇਖੋ, ਇਹਦੇ 'ਚ ਦੋ ਪੱਖ ਨੇ। ਜੀ ਜੀ। ਪਹਿਲਾ ਪੱਖ ਤਾਂ ਇਹ ਹੈ ਵੀ ਸਾਨੂੰ ਇਹ ਸਮਝਣਾ ਪਊਗਾ ਵੀ ਉਹ EMPLOYEES ਨੇ, ਉਹ ਆਪਦੀ ਡਿਊਟੀ ਕਰਨ ਆਏ ਹੈ, ਤਾਂ ਸਾਨੂੰ ਉਹਨਾਂ ਦਾ ਉਹਨਾਂ ਨਾਲ ਉਹੋ ਜਿਹਾ ਵਰਤਾਰਾ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਉਹਨਾਂ ਨੂੰ ਨੁਕਸਾਨ ਪਹੁੰਚੇ। ਜੇ ਤੁਸੀਂ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਬਾਈਟ ਨਾ ਦਿਓ ਜੀ। ਜੇ ਤੁਹਾਨੂੰ ਲੱਗਦਾ ਵੀ ਇਹ ਮੀਡੀਆ ਸਹੀ ਨਹੀਂ ਹੈ ਤਾਂ ਤੁਸੀਂ ਉਹਨੂੰ ਅਵੋਇਡ ਕਰ ਦਿਓ, ਉਹਨੂੰ ਪਿਆਰ ਨਾਲ ਕਹਿ ਦਿਓ ਵੀ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਇਸ ਤਰ੍ਹਾਂ ਦਾ ਵਰਤਾਰਾ, ਕਿਉਂਕਿ ਮਾਲਕ ਤਾਂ ਪਿੱਛੇ ਹੋਰ ਬੈਠੇ ਹੈ ਨਾ, ਜਿਹੜੇ ਘਰਾਨੇ ਉਹਨਾਂ ਤੋਂ ਕਰਾ ਰਹੇ ਉਹ ਹੋਰ ਬੈਠੇ ਹੈ, ਤਾਂ ਇਸ ਤਰ੍ਹਾਂ ਦਾ ਵਰਤਾਰਾ ਨਾ ਹੋਵੇ। ਦੂਜੀ ਗੱਲ ਇਹ ਵੀ ਹੈ, ਇਹਦਾ ਇੱਕ ਪੁਆਇੰਟ ਇਹ ਆਉਂਦਾ ਕਿ ਜਦੋਂ ਆਪਦੇ ਅਦਾਰੇ 'ਚ ਜਾ ਕੇ ਦੱਸਣਗੇ ਕਿ ਭਾਈ ਹੁਣ ਆਹ ਕੰਮ ਚੱਲਣਾ ਨਹੀਂ, ਉਹ ਆਪਦੇ ਅਦਾਰੇ ਨੂੰ ਦੱਸਣਗੇ ਵੀ ਭਾਈ ਹੁਣ ਅਸੀਂ ਸੜਕ ਤੇ ਜਾ ਕੇ ਸੇਫ ਨਹੀਂ ਹੈਗੇ, ਤੁਸੀਂ ਆਪਦੀ ਫੇਅਰ ਜਰਨਲਿਜ਼ਮ ਕਰੋਗੇ, ਲੋਕਾਂ 'ਚ ਵਿਸ਼ਵਾਸ ਜਾਗੂਗਾ ਤਾਂ ਅਸੀਂ ਨਿਕਲਾਂਗੇ, ਨਹੀਂ ਸਾਡਾ ਸੜਕ ਤੇ ਜਾਣਾ ਸੇਫ ਨਹੀਂ ਹੈ। ਕਿਉਂ? ਕਿਉਂਕਿ ਤੁਸੀਂ ਗਲਤ ਦਿਖਾਉਣੇ ਪਏ ਹੋ। ਤੁਸੀਂ ਦੇਖੋ ਨਾ, ਇੱਕ ਚੈਨਲ ਨੇ ਦਿਖਾਇਆ ਵੀ ਇਹ ਤਾਂ ਖਾਲਿਸਤਾਨ ਮੂਵਮੈਂਟ ਹੈ, ਇੱਕ ਨੇ ਚਲਾਤਾ ਵੀ ਇਹ ਤਾਂ ਮੋਦੀ ਨੂੰ ਮਾਰਨ ਦੀਆਂ ਗੱਲਾਂ ਕਰਦੇ ਆ, ਫਲਾਨਾ ਢਿਮਕਾ, ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਜਿਸ ਏਜੰਡੇ ਦੇ ਤਹਿਤ ਤੁਸੀਂ ਬਿਹਾਰ ਨੂੰ ਨਕਸਲ ਕਹਿ ਦਿੰਦੇ ਹੋ, ਤੁਸੀਂ ਬਿਹਾਰ ਨੂੰ ਨਕਸਲ ਕਹਿ ਦਿੰਦੇ ਹੋ, ਤੁਸੀਂ ਜੇਐਨਯੂ ਨੂੰ ਅਰਬਨ ਨਕਸਲ ਕਹਿ ਦਿੰਦੇ ਹੋ, ਜੇ ਪੰਜਾਬ ਉੱਠਿਆ ਤਾਂ ਤੁਸੀਂ ਖਾਲਿਸਤਾਨ ਕਹਿ ਦਿਓਗੇ। ਤਾਂ ਇਹ ਨਿਰੋਲ ਨਿਰੋਲ ਕਿਸਾਨੀ ਦੀ ਗੱਲ ਹੈ ਇੱਥੇ। ਤਾਂ ਉਹ ਕੀ ਕਰਦੇ ਆ, ਇੱਕ ਬਾਈਟ ਚੱਕਦੇ ਆ ਸਪੈਸ਼ਲ ਕਿਸੇ ਵੀ ਇੱਕ ਇੱਕ ਬੰਦੇ ਦੀ, ਬਾਕੀ ਕੁਝ ਨਹੀਂ ਦਿਖਾਉਣਗੇ, ਸਿਰਫ ਉਸ ਦੇ ਉੱਤੇ ਕੰਸੰਟਰੇਟ ਕਰਕੇ ਸਾਰੀ ਦਿਹਾੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਉਹ ਨੈਰੇਟਿਵ ਸੈੱਟ ਕਰਦੇ ਆ ਜਿਹੜਾ ਉਹਨਾਂ ਨੂੰ ਠੀਕ ਲੱਗਦਾ ਹੈ। ਅਦਾਰਿਆਂ ਨੂੰ ਇਹ ਸਮਝਣਾ ਪਊਗਾ ਕਿ ਜੇ ਤੁਸੀਂ ਘੱਟੋ ਘੱਟ ਪੰਜਾਬ ਗਲਤ ਮੀਡੀਆ ਨਹੀਂ ਬਰਦਾਸ਼ਤ ਕਰ ਰਿਹਾ, ਔਰ ਪੰਜਾਬ ਦੇ ਸੋਸ਼ਲ ਮੀਡੀਆ ਦੀ ਤਾਂ ਦਾਦ ਦੇਣੀ ਪਊ, ਜਿਵੇਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਹੋਰ ਬਹੁਤ ਸਾਰੇ ਪੱਤਰਕਾਰ ਨੇ, ਯਾਦਵਿੰਦਰ ਕਰਫਿਊ ਬਹੁਤ ਸੋਹਣਾ ਕੰਮ ਕਰ ਰਿਹਾ ਹੈ, ਬਾਕੀ ਜਿੰਨੇ ਚੈਨਲ ਨੇ, ਡੇਲੀ ਪੋਸਟ ਹੈ, ਜਗਬਾਣੀ ਹੈ, ਸਪੋਕਸਮੈਨ ਹੈ, ਪ੍ਰਾਈਮ ਏਸ਼ੀਆ ਹੈ, ਇਸ ਵਾਰ ਪੰਜਾਬ ਦੇ ਮੀਡੀਆ ਨੂੰ ਸਲੂਟ ਕਰਨਾ ਪਊਗਾ ਕਿ ਪੰਜਾਬ ਦਾ ਮੀਡੀਆ ਹਰੇਕ ਦੇ ਨਾਲ ਖੜਾ, ਕਿਸਾਨ ਦੇ ਨਾਲ ਖੜਾ, ਔਰ ਇਸ ਐਜੀਟੇਸ਼ਨ ਦੀ ਉਹ ਲੜਾਈ ਇਸ ਤਰ੍ਹਾਂ ਲੜ ਰਿਹਾ ਕਿ ਜਿਵੇਂ ਉਹਨਾਂ ਦੀ ਆਪਣੀ ਲੜਾਈ ਹੈ। ਜੇ ਕੋਈ ਸਾਨੂੰ ਇਹ ਕਹਿੰਦਾ ਵੀ ਤੁਸੀਂ ਬਾਇਸਡ ਹੋ, ਤੁਸੀਂ ਸਹੀ ਪੱਤਰਕਾਰੀ ਨਹੀਂ ਕਰ ਰਹੇ, ਸਾਨੂੰ ਇਹ ਕਹਾਉਣਾ ਮਨਜ਼ੂਰ ਹੈ, ਪਰ ਅਸੀਂ ਪੰਜਾਬ ਤੇ ਪੰਜਾਬ ਦੇ ਕਿਸਾਨ ਨਾਲ ਖੜਾਂਗੇ, ਕਿਉਂਕਿ ਇਹ ਗੱਲ ਸਾਡੀਆਂ ਆਪਦੀਆਂ ਵੱਟਾਂ ਦੀ ਹੈ ਤੇ ਅਸੀਂ ਆਪਦੀਆਂ ਵੱਟਾਂ ਤੇ ਬਗਾਨਾ ਪੈਰ ਧਰਨ ਨਹੀਂ ਦੇਣਾ।
ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ।
Thank you ਜੀ।
ਸੋ ਦੋਸਤੋ, ਇਹ ਸੀ ਸਿਮਰਨਜੋਤ ਸਿੰਘ ਮੱਕੜ, ਸੀਨੀਅਰ ਪੱਤਰਕਾਰ। ਅੱਗੇ ਵੀ ਅਸੀਂ ਇਸ ਕਿਸਾਨੀ ਮੁੱਦੇ ਦੇ ਨਾਲ ਬਣੇ ਰਹਾਂਗੇ, ਇਦਾਂ ਦੀਆਂ ਸ਼ਖਸੀਅਤਾਂ ਦੇ ਮੁਲਾਕਾਤ ਲੈ ਕੇ ਆਉਂਦੇ ਰਹਾਂਗੇ ਤੇ ਪੱਤਰਕਾਰਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਅੰਦੋਲਨ ਤੋਂ ਕੁਝ ਨਾ ਕੁਝ ਨਿਕਲੂਗਾ ਕਿ ਨਹੀਂ। ਧੰਨਵਾਦ ਜੀ।